ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਫਿਤਰ ਦਾ ਅ, ਮੁਕੱਦਸ ਦਿਹਾੜਾ ਹੈ, ਜਿਹੜਾ ਕਿ ਤੀਹ ਰੋਜ਼ੇ ਰੱਖਣ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਈਦ ਉਲ ਫਿਤਰ ਜਿਹੜਾ ਸ਼ਬਦ ਹੈ, ਇਹਦੇ ਵਿੱਚ ਲਫ਼ਜ਼ ਫਿਤਰ ਦਾ ਨਾਮ ਸ਼ਾਮਿਲ ਕੀਤਾ ਗਿਆ। ਫਿਤਰ ਦਾ ਮਤਲਬ ਕਿ ਨਮਾਜ਼ ਦੀ ਅਦਾਇਗੀ ਤੋਂ ਪਹਿਲਾਂ ਆਪਣੇ ਕਰੀਬ ਦੇ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਕੋਈ ਨਾ ਕੋਈ ਗਿਫਟ ਜਿਹੜਾ ਹੈ ਉਹ ਦਿੱਤਾ ਜਾਵੇ। ਤੇ ਇਸ ਈਦ ਦੇ ਨਾਮ ਦੇ ਵਿੱਚ ਹੀ ਆਪਸੀ ਭਾਈਚਾਰਕ ਸਾਂਝ ਨੂੰ ਸ਼ਾਮਿਲ ਕੀਤਾ ਗਿਆ ਕਿ ਤੁਸੀਂ ਨਮਾਜ਼ ਤੋਂ ਵੀ ਪਹਿਲਾਂ ਚੈਰਿਟੀ ਦਾ ਕੰਮ ਜਿਹੜਾ ਹੈ ਉਹ ਕਰੋ। ਤੇ ਇਸ ਲਈ ਮੈਂ ਸਮਝਦਾ ਕਿ ਇਹ ਈਦ ਜਿਹੜੀ ਹੁੰਦੀ ਹੈ, ਉਹ ਨਾਰਾਜ਼ਗੀਆਂ ਦੂਰ ਕਰਨ ਦੀ ਈਦ ਹੁੰਦੀ ਹੈ, ਗਲਵੱਕੜੀ ਪਾਉਣ ਦੀ ਈਦ ਹੁੰਦੀ ਹੈ, ਨਫ਼ਰਤ ਦੀ ਜਗ੍ਹਾ ਮੁਹੱਬਤ ਨੂੰ ਲਿਆਉਣ ਦੀ ਈਦ ਹੁੰਦੀ ਹੈ। ਤੇ ਬਹੁਤ ਪੁਰਾਣੇ ਅਗਰ ਕੋਈ ਨਾਰਾਜ਼ਗੀਆਂ ਹੋਣ, ਉਹਨਾਂ 'ਚ ਪਹਿਲ ਕਰਨ ਦੀ ਉਮੀ- ਈਦ ਹੁੰਦੀ ਹੈ। ਤੇ ਮੈਂ ਸਮਝਦਾ ਕਿ ਅੱਜ ਈਦ ਦੇ ਮੌਕੇ ਤੇ ਅ, ਪੂਰੀ ਦੁਨੀਆ ਦੇ ਵਿੱਚ ਜਿਹੜੇ ਮੁਸਲਮਾਨ ਨੇ, ਉਹ ਆਪਣੇ ਹਿੰਦੂ ਸਿੱਖ ਭਰਾਵਾਂ ਦੇ ਨਾਲ, ਸਭ ਧਰਮ ਦੇ ਲੋਕਾਂ ਦੇ ਨਾਲ ਮਿਲ ਜੁਲ ਕੇ ਇਸ ਤਿਉਹਾਰ ਨੂੰ ਜਦ ਮਨਾਉਂਦੇ ਨੇ, ਤੇ ਉਹਦੇ ਨਾਲ ਆਪਸੀ ਭਾਈਚਾਰਕ ਸਾਂਝ ਵੀ ਵੱਧਦੀ ਹੈ ਔਰ ਪਿਆਰ ਔਰ ਮੁਹੱਬਤ ਦਾ ਜਿਹੜਾ ਹੈ ਇੱਕ ਨਵਾਂ ਦੌਰ ਜਿਹੜਾ ਸ਼ੁਰੂ ਹੁੰਦਾ ਹੈ। ਤੇ ਇਸ ਲਈ ਮੈਂ ਇਸ ਮੌਕੇ ਤੇ ਲੁਧਿਆਣਾ ਜਾਮਾ ਮਸਜਿਦ ਵੱਲੋਂ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਬਿਲਖਸੂਸ ਭਾਰਤ ਦੇ ਵੀ ਸਾਰੇ ਲੋਕਾਂ ਨੂੰ ਈਦ ਦੀ ਮੁਬਾਰਕਬਾਦ ਦਿੰਦਾ ਜੀ।
ਅੱਜ ਈਦ ਉਲ ਫਿਤਰ ਦੇ ਦਿਨ ਤੇ ਇੱਥੇ ਜਾ- ਜਾਮਾ ਮਸਜਿਦ ਪਹੁੰਚੇ ਹਾਂ, shahi imaam ਸਾਹਿਬ ਕੋਲ ਪਹੁੰਚੇ ਹਾਂ, ਆਪਣੇ ਪਰਿਵਾਰ ਚ ਆਏ ਹਾਂ, ਈਦ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਆਏ ਹਾਂ, ਇੱਕ ਦੂਜੇ ਨੂੰ ਮਿਲ ਕੇ ਗਲਵੱਕੜੀ ਪਾ ਕੇ ਪਿਆਰ ਬ- ਸਾਂਝਾ ਕਰਨ ਆਏ ਹਾਂ ਹਰ ਸਾਲ ਦੀ ਤਰ੍ਹਾਂ। ਔਰ ਟੀਮ ਸੋਲਾਂ ਸੌ ਨੜਿਨਵੇਂ ਵੱਲੋਂ ਅਸੀਂ ਹਰ ਸਾਲ ਸਾਰੇ ਧਰਮਾਂ ਨਾਲ ਮਿਲ ਕੇ ਈਦ ਦੀਆਂ ਮੁਬਾਰਕਾਂ ਜਾਮਾ ਮਸਜਿਦ ਦਿੰਦੇ ਹਾਂ। ਪ੍ਰਧਾਨ ਸਾਹਿਬ ਆਏ ਨੇ, ਹੋਰ ਸੱਜਣ ਮਿੱਤਰ ਆਏ ਨੇ, ਸ਼ਾਹ ਜੀ ਨੇ, ਸਾਰਿਆਂ ਵੱਲੋਂ ਸਾਨੂੰ ਅਸੀਂ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਇਸ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਸਾਡਾ ਪੰਜਾਬ ਹਮੇਸ਼ਾ ਹੀ ਇੱਦਾਂ ਹੱਸਦਾ ਵਸਦਾ ਰਹੂਗਾ ਔਰ ਇੱਕ ਦੂਜੇ ਦੇ ਤਿਉਹਾਰ ਹਾਸੇ ਖੁਸ਼ੀਆਂ ਨਾਲ, ਪਿਆਰ ਨਾਲ ਮਨਾਉਂਦਾ ਰਹੂਗਾ ਔਰ ਉਮੀਦ ਕਰਦੇ ਹਾਂ ਕਿ ਸਾਡਾ ਪੰਜਾਬ ਸ਼ਾਂਤੀ ਨਾਲ ਵਸਦਾ ਰਹੂਗਾ।
ਅੱਜ ਸਾਰੀ ਦੀ ਸਾਰੀ ਜਿਹੜੇ ਅ, ਭਾਈ ਮਰਦਾਨਾ ਜੀ ਦੇ ਵਾਰਸ ਨੇ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਵਾਰਸਾਂ ਵੱਲੋਂ ਅੱਜ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਅੱਜ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੁਨੇਹਾ ਆ, ਉਹ ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰਕੇ ਸਾਡੇ ਤੇ ਥੋੜ੍ਹੀ ਜਿਹੀ ਤਰਸ ਕਰਕੇ ਸਾਨੂੰ ਉਹ ਸਮਝਣ ਦੀ ਸਮੱਤ ਬਖਸ਼ੀ ਹੈ ਤੇ ਅਸੀਂ ਭਾਈ ਮਰਦਾਨਾ ਜੀ ਦੇ ਵਾਰਸਾਂ ਨੂੰ ਅੱਜ ਉਹਨਾਂ ਦੇ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਵਧਾਈ ਦੇਣ ਆਏ ਹਾਂ। ਸੋ ਸਾਡੀ ਇੱਕ ਜਿਹੜੀ ਟੀਮ ਸੋਲਾਂ ਸੌ ਨੜਿਨਵੇਂ ਦਾ ਇੱਕ ਐਫਰਟ ਵੀ ਰਹਿੰਦਾ ਵਾ ਕਿ ਅਸੀਂ ਵੱਖ-ਵੱਖ ਧਰਮਾਂ ਦੇ ਜਿਹੜੇ ਵੱਡੇ ਵੱਡੇ ਆਗੂ ਨੇ, ਉਹਨਾਂ ਨੂੰ ਤੇ ਆਮ ਲੋਕਾਂ ਨੂੰ ਇਹ ਸੁਨੇਹਾ ਦੇ ਸਕੀਏ ਕਿ ਜਿਹੜਾ ਧਰਮ ਹੈ ਉਹ ਜੋੜਨਾ ਸਿਖਾਉਂਦਾ, ਉਹ ਕਦੇ ਵੀ ਲੜਨਾ ਨਹੀਂ ਸਿਖਾਉਂਦਾ। ਤੇ ਜਦੋਂ ਇਹਨਾਂ ਦੇ ਪਵਿੱਤਰ ਦਿਹਾੜੇ ਆਉਂਦੇ ਨੇ ਕਿਸੇ ਵੀ ਧਰਮ ਦੇ, ਉਹ ਸਾਨੂੰ ਇਕੱਠੇ ਹੋ ਕੇ ਮਨਾਉਣੇ ਚਾਹੀਦੇ ਤਾਂ ਕਿ ਸਾਡੇ ਜਿਹੜੇ ਆਪਸੀ ਵਖਰੇਵੇਂ ਨੇ ਉਹ ਦੂਰ ਹੋ ਸਕਣ ਤੇ ਅਸੀਂ ਇਹਨਾਂ ਨੂੰ ਪਿਆਰ ਦੀਆਂ ਜਿਹੜੀਆਂ ਗਲਵੱਕੜੀਆਂ ਪਾ ਸਕੀਏ ਜੀ। ਮੈਨੂੰ ਐਂ ਲੱਗਦਾ ਵੀ ਜਿਹੜਾ ਵੀ ਕੋਈ ਧਾਰਮਿਕ ਬੰਦਾ ਹੈ, ਹੈ ਨਾ, ਉਹ ਕਿਸੇ ਵੀ ਦੂਸਰੇ ਧਰਮ ਨਾਲ ਵਿਤਕਰਾ ਨਹੀਂ ਕਰਦਾ।
ਉਹ ਕੀ ਕਰਦੇ ਆ? ਉਹ ਵਿਤਕਰਾ ਕਰਨ ਵਾਲੇ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਅਸਲ ਵਿੱਚ ਧਰਮ ਨੂੰ ਸਮਝਿਆ ਨਹੀਂ ਹੁੰਦਾ, ਜਿਹੜੇ ਸਿਰਫ ਧਰਮ ਦੀ ਪੋਸ਼ਾਕ ਪਾ ਕੇ ਉਹਨਾਂ ਨੇ ਆਪਦੀ ਰੋਜ਼ੀ ਰੋਟੀ ਕਹਿ ਲਓ ਚਲਾਉਣੀ ਹੋਵੇ, ਜਾਂ ਉਹਨਾਂ ਨੇ ਆਪਦੇ ਧਰਮ ਦੀ ਮੁੱਛ ਖੜੀ ਕਰਨੀ ਹੋਵੇ, ਜਾਂ ਆਪਣੇ ਆਪਣੇ ਆਪ ਨੂੰ ਵੱਡਾ ਧਰਮੀ ਦਿਖਾਉਣਾ ਹੋਵੇ, ਉਹ ਇਹੋ ਜਿਹੇ ਐਫਰਟ ਕਰਦੇ ਆ, ਹਨਾ। ਔਰ ਤੁਸੀਂ ਇੱਕ ਚੀਜ਼ ਵੇਖੋਗੇ, ਸੋਸ਼ਲ ਮੀਡੀਆ ਤੇ ਜਿੰਨਾ ਵੱਡਾ ਜਿਹੜਾ ਖਲਾਅ ਹੈ ਉਹ ਦਿਖਾਇਆ ਜਾਂਦਾ, ਜਿਵੇਂ ਮਤਲਬ ਦੂਜੀਆਂ ਕੌਮਾਂ ਇੱਕ ਦੂਜੇ ਦਾ ਸਿਰ ਵੱਢਣ ਤੱਕ ਤਿਆਰ ਨੇ, ਤੁਹਾਨੂੰ ਗਰਾਊਂਡ ਰਿਐਲਿਟੀ ਉਸ ਤੋਂ ਉਲਟ ਮਿਲੇਗੀ। ਹੋਏਗਾ ਗਰਾਊਂਡ ਤੇ ਥੋੜ੍ਹਾ ਬਹੁਤ ਹੋਏਗਾ, ਕੁਛ ਕੁਛ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਆਪਣੇ ਮਤਲਬ ਨਿੱਜ ਸਵਾਰਥ ਲਈ ਫਿਰਕੂ ਪ੍ਰਸਤੀ ਦਾ ਜਿਹੜਾ ਪਹਿਰਾਵਾ ਪਾ ਕੇ ਆਪਣੇ ਆਪ ਨੂੰ ਇੱਕ ਧਰਮ ਦਾ ਪੈਰੋਕਾਰ ਮੰਨ ਕੇ ਦੂਜੇ ਧਰਮ ਨੂੰ ਗਾਲਾਂ ਕੱਢਦੇ ਆ, ਹੈ ਨਾ। ਉਹ ਹੋਣਗੇ ਕੁਛ ਕੁ ਬੰਦੇ, ਪਰ ਸਾਰੇ ਬੰਦੇ ਇੱਦਾਂ ਦੇ ਨਹੀਂ ਹੈ। ਅਤੇ ਸਾਨੂੰ ਉਹ ਬੰਦਿਆਂ ਨੂੰ ਵੀ ਸਮਝਾਉਣਾ ਚਾਹੀਦਾ। ਕਿਸੇ ਵੀ ਗ੍ਰੰਥ ਦੇ ਵਿੱਚ ਮੈਨੂੰ ਇੱਕ ਵਾਰੀ ਵੀ ਦਿਖਾ ਦਿਓ, ਕਿਸੇ ਦੂਸਰੇ ਗ੍ਰੰਥ ਦੇ ਜਾਂ ਦੂਸਰੇ ਧਰਮ ਦੇ ਬੰਦੇ ਦੇ ਖਿਲਾਫ ਛੱਡੋ, ਕਿਸੇ ਬੰਦੇ ਦੇ ਖਿਲਾਫ ਵੀ ਜਿਹੜਾ ਨਫ਼ਰਤ ਦਾ ਪੈਗਾਮ ਦਿੱਤਾ ਹੋਵੇ, ਕਿਸੇ ਧਰਮ ਦੇ ਗ੍ਰੰਥ ਦੇ ਵਿੱਚ ਨਹੀਂ ਹੈ।
ਹੂੰ ਬਿਲਕੁਲ।
ਫਿਰ ਇਹ ਆਇਆ ਕਿੱਥੋਂ?
ਹੂੰ
ਤੇ ਫਿਰ ਇਹਨੂੰ ਧਰਮ ਦੀ ਪੋਸ਼ਾਕ ਕਿਉਂ ਪਵਾ ਰਹੇ ਹੋ?
ਹੂੰ
ਇਹਦਾ ਮਤਲਬ ਤੁਸੀਂ ਇਹ ਧਰਮੀ ਵਾਲੇ ਕੰਮ ਕਰ ਰਹੇ ਹੋ। ਸੋ ਇਹ ਮੇਰਾ ਸੁਨੇਹਾ ਹੈ ਜੀ।
ਮਤਲਬ ਆਪਾਂ ਦੇਖਦੇ ਹਾਂ ਵੀ ਜਿੱਦਾਂ ਕਈ ਵਾਰ ਐਂ ਹੁੰਦਾ ਕਿ ਜਿੱਦਾਂ ਮੀਨਸ ਨਾ ਜਿਹੜੇ ਮੁਸਲਮ ਕਈ ਵਿੱਚ ਹੁੰਦੇ ਨੇ ਜਿਹੜੇ ਭੜਕਾਊ ਭਾਸ਼ਣ ਵੀ ਦਿੰਦੇ ਨੇ, ਤਾਂ ਜੋ ਜਿਹੜਾ ਇਹਨਾਂ ਦੇ ਵਿੱਚ ਥੋੜ੍ਹਾ ਮੁੱਧ ਭੇਦ ਇਕੱਠਾ ਹੋ ਸਕੇ ਕਿ ਅ- ਅੱਡ ਹੋਣ ਵਾਲੀਆਂ ਗੱਲਾਂ ਕਰਦੇ ਨੇ।
ਜੀ
ਪਰ ਕਈ ਵਿੱਚ ਐਸੇ ਵੀ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਕਿ ਭਾਈਚਾਰਕ ਬਣਾ ਰਹੇ, ਜਿਹੜਾ ਅ, ਭਾਰਤ ਦੇਸ਼ ਦੇ ਵਿੱਚ ਸੁੱਖ ਸ਼ਾਂਤੀ ਇਸ ਤਰੀਕੇ ਨਾਲ ਹੀ ਬਣੀ ਰਹੇ।
ਵੀਰੇ ਦੇਖੋ, ਅੱਜ ਸਿਰਫ ਭਾਰਤ ਦੀ ਗੱਲ ਨਹੀਂ ਕਰੂੰਗਾ, ਸਾਰੀ ਦੁਨੀਆ ਦੀ ਗੱਲ ਕਰੂੰਗਾ। ਸਾਰੀ ਦੁਨੀਆ 'ਚ ਸਭ ਤੋਂ ਵੱਡੀਆਂ ਜਿਹੜੀਆਂ ਲੜਾਈਆਂ ਨੇ ਉਹ ਦੇਸ਼ਾਂ ਦੀਆਂ ਆਪਸ 'ਚ ਹੁੰਦੀਆਂ, ਪਰ ਦੇਸ਼ਾਂ ਦੀ ਸਰਕਾਰ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਸਾਡੇ 'ਤੇ ਕੋਈ ਐਲੀਗੇਸ਼ਨ ਨਾ ਲੱਗੇ।
ਹੂੰ
ਜਦੋਂ ਉਹਨਾਂ 'ਤੇ ਕੋਈ ਐਲੀਗੇਸ਼ਨ ਨਾ ਲੱਗੇ, ਉਹ ਇਹਨੂੰ ਪਹਿਰਾਵਾ ਕਿਹਦਾ? ਧਰਮ ਦਾ ਪਵਾ ਦਿੰਦੀਆਂ, ਹੈ ਨਾ।
ਧਰਮ ਦਾ ਬਹੁਤ ਬਿਲਕੁਲ।
ਗਾਜ਼ਾ ਤੇ ਯੂਕਰੇਨ ਦੀ ਲੜਾਈ ਹੈ, ਉਹ 'ਚ ਧਰਮ ਦੀ ਲੜਾਈ ਬਣਾਤੀ।
ਹੂੰ ਹੂੰ
ਯੂ ਐਸ ਤੇ ਅਫਗਾਨਿਸਤਾਨ ਦੀ ਕਿੰਨੇ ਸਾਲਾਂ ਦੀ ਜਿਹੜੀ ਹੈ ਉਹ ਜ਼ਮੀਨ ਦੀ ਲੜਾਈ ਸੀ ਜਾਂ ਟੈਰਰਿਜ਼ਮ ਦੀ ਲੜਾਈ ਸੀ, ਉਹਨੂੰ ਲੜਾਈ ਕੀ ਬਣਾਤਾ?
ਹੂੰ
ਕ੍ਰਿਸਚਨ ਵਰਸਸ ਇਸਲਾਮ, ਹੈ ਨਾ।
ਕ੍ਰਿਸਚਨ, ਬਿਲਕੁਲ ਬਿਲਕੁਲ ਬਿਲਕੁਲ।
ਸੋ ਗੱਲ ਤਾਂ ਇਹ ਆ ਬਈ ਜਦੋਂ ਤੁਹਾਡੀਆਂ ਦੇਸ਼ਾਂ ਦੀਆਂ ਆਪਸੀ ਜਿਹੜੀਆਂ ਜੰਗਾਂ ਨੇ ਉਹ ਕਿਸੇ ਹੋਰ ਮਸਲੇ 'ਤੇ ਹੁੰਦੀਆਂ, ਪਰ ਤੁਹਾਨੂੰ ਲੱਗਦਾ ਵੀ ਜੇ ਇਹਨੂੰ ਧਰਮ ਦੀ ਪੋਸ਼ਾਕ ਪਵਾ ਦਾਂਗੇ ਤੇ ਸਾਡੇ 'ਤੇ ਕੋਈ ਉਂਗਲ ਨਹੀਂ ਚੱਕੇਗਾ।
ਹੂੰ ਹੂੰ
ਸੋ ਇਹ ਬਹੁਤ ਸਾਰੇ ਬੰਦੇ ਦੇ ਸ਼ਰਾਰਤੀ ਜਿਹੜੀਆਂ ਨੇ ਕਰਤੂਤਾਂ ਨੇ ਕਿ ਉਹ ਹਮੇਸ਼ਾ ਆਪਣੇ ਆਪ ਨੂੰ ਬਚਾਉਣ ਲਈ ਇਹ ਧਰਮ ਦੀ ਪੋਸ਼ਾਕ ਪਾ ਲੈਂਦੇ ਆ ਤਾਂ ਕਿ ਸਾਡੇ 'ਤੇ ਕੋਈ ਉਂਗਲ ਨਾ ਚੱਕ ਸਕੇ। ਪਰ ਸਾਡੀ ਇੱਕ ਧਰਮੀ ਬੰਦੇ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅਸਲ ਵਿੱਚ ਅਸੀਂ ਉਹਨੂੰ 'ਤੇ ਉਂਗਲ ਚੱਕੀਏ ਬਈ ਇਹ ਕਿਹੜੇ ਧਰਮ 'ਚ ਲਿਖਿਆ।
ਹੂੰ
ਸਾਨੂੰ ਕੁਐਸਚਨ ਕਰਨਾ ਚਾਹੀਦਾ ਵੀ ਦੱਸ ਕਿੱਥੇ ਲਿਖਿਆ, ਕਿਹੜੇ ਧਰਮ ਦੇ ਧਾਰਮਿਕ ਗ੍ਰੰਥ ਵਿੱਚ ਲਿਖਿਆ ਵੀ ਦੂਜੇ ਬੰਦੇ ਨੂੰ ਤੁਸੀਂ ਮਾਰ ਸਕਦੇ ਹੋ, ਦੂਜੇ ਬੰਦੇ ਦੇ ਤੁਸੀਂ ਅਟੈਕ ਕਰ ਸਕਦੇ ਹੋ ਕਿਉਂਕਿ ਉਹ ਤੁਹਾਡੇ ਧਰਮ ਦਾ ਨਹੀਂ ਹੈ।
ਹੂੰ
ਮੈਨੂੰ ਦਿਖਾ ਦਿਓ ਇੱਕ ਕੋਈ ਵੀ ਐਗਜ਼ਾਮਪਲ।
ਬਿਲਕੁਲ ਬਿਲਕੁਲ, ਕੁਛ ਵੀ ਨਹੀਂ ਆਉਂਦਾ ਕਿਤੇ ਵੀ।
ਜੀ।
ਅਤੇ ਆਪਾਂ ਦੇਖਦੇ ਹਾਂ ਵੀ ਜਿੱਦਾਂ ਇਹਨਾਂ ਦੇ ਵਿੱਚ ਛੇ ਟਾਈਮ ਦੀ ਨਮਾਜ਼ ਪੜ੍ਹੀ ਜਾਂਦੀ ਹੈ, ਹੈ ਨਾ, ਅਤੇ ਮੀਨਸ ਸਾਰੇ ਨਮਾਜ਼ ਪੜ੍ਹਦੇ ਨੇ, ਉਸ ਆਪਣੇ ਅੱਲ੍ਹਾ ਦੇ ਗੁਣਗਾਨ ਗਾਉਂਦੇ ਨੇ, ਪਰ ਫਿਰ ਵੀ ਵਿੱਚ ਦੇਖਦੇ ਹਾਂ ਕਈ ਮੀਨਸ ਭੜਕਾਉਣ ਦੀਆਂ ਗੱਲਾਂ ਵੀ ਕਰਦੇ ਨੇ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਵੀਰੇ ਦੇਖੋ, ਫਿਰ ਉੱਥੇ ਗੱਲ ਆਉਂਦੀ ਹੈ ਕਿ ਜਿਹੜਾ ਬੰਦਾ ਤਾਂ ਪੰਜੇ ਵਕਤ ਦੀ ਨਮਾਜ਼ ਅਦਾ ਕਰਦਾ, ਜਿਹੜਾ ਵਕਤ ਬੰਦਾ ਕਹਿ ਲਓ ਬਈ ਸੱਚਾ ਮੁਸਲਮਾਨ ਹੈ, ਉਹਨੇ ਕੁਰਾਨੇ ਪਾਕ ਦੇ ਵਿੱਚ ਜੋ ਲਿਖਿਆ ਉਹਨੂੰ ਫੋਲੋ ਕਰਨਾ, ਅਤੇ ਜਿਹਨੇ ਕੁਰਾਨੇ ਪਾਕ ਨੂੰ ਪੜ੍ਹਨਾ ਹੀ ਨਹੀਂ, ਜਿਹਨੇ ਸਿਰਫ ਮੇਰੇ ਵਾਂਗੂ ਕੱਪੜੇ ਪਾਉਣੇ ਆ ਵੀ ਮੈਂ ਦੇਖਣ 'ਚ ਇੱਕ ਵਧੀਆ ਮੁਸਲਮਾਨ ਲੱਗਾ, ਤੇ ਉਦੋਂ ਬਾਅਦ ਮਤਲਬ ਉਹ ਟੋਪੀ ਪਾ ਕੇ ਹਨਾ ਤੇ ਮੈਂ ਕੁਛ ਵੀ ਗੰਦ ਬੱਕੀ ਜਾਵਾਂ ਹਨਾ, ਤੇ ਸਾਡੇ ਵਰਗੇ ਕੋਈ ਆਪਸ਼ਨ ਨਹੀਂ ਹੁੰਦੀ। ਅਸੀਂ ਫਿਰ ਕੀ ਕਹਿੰਦੇ ਆ ਜੀ, ਮੁਸਲਮਾਨ ਨੇ ਇੱਕ ਇੱਦਾਂ ਕਹਿਤਾ। ਹੁਣ ਜਿੱਦਾਂ ਮਿਸਾਲ ਦੇ ਤੌਰ ਤੇ ਕਿ ਬਹੁਤ ਸਾਰੇ ਬੰਦੇ ਨੇ ਹਨਾ ਜਿਨ੍ਹਾਂ ਨੂੰ ਮਤਲਬ ਮੇਰੇ ਖਿਆਲ ਨਾਲ ਦਸੇ ਗੁਰੂਆਂ ਦੇ ਨਾਂ ਨਹੀਂ ਪਤਾ ਹੋਣਗੇ, ਉਹ ਦਸਤਾਰ ਸਜਾ ਕੇ ਤੇ ਕਹਿ ਦੇਣਗੇ ਜੀ ਗੁਰਸਾਹਿਬ ਸਿੰਘ ਹੋਣੀ, ਇਹਨਾਂ ਦੀ ਟੀਮ ਜਿਹੜੀ ਹੈ ਇਹ ਮੁਸਲਮਾਨਾਂ ਨਾਲ ਬਾਹਲੀ ਯਾਰੀ ਪਾਈ ਫਿਰਦੀ ਹੈ, ਸਾਡਾ ਤਾਂ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਾਡਾ ਇੱਦਾਂ ਹੈ ਜੀ, ਉੱਦਾਂ ਹੈ ਜੀ, ਹਨਾ। ਤੇ ਉਹਨਾਂ ਨੂੰ ਬਈ ਬੰਦਾ ਸਮਝਾਵੇ, ਜੇ ਸਾਡੀ ਮੁਸਲਮਾਨ ਵੀਰਾਂ ਨਾਲ ਯਾਰੀ ਲੈਣੀ ਦੇਣੀ ਨਹੀਂ ਹੈ ਹਨਾ, ਤੇ ਫਿਰ ਭਾਈ ਮਰਦਾਨਾ ਜੀ ਕਿੱਥੇ ਗਏ, ਫਿਰ ਪੀਰ ਬੁੱਧੂ ਸ਼ਾਹ ਜੀ ਕਿੱਥੇ ਗਏ? ਸੋ ਉਹਨਾਂ ਨੇ ਜਦੋਂ ਜੇ ਪੜ੍ਹ ਲਿਆ ਹੁੰਦਾ ਤੇ ਉਹਨਾਂ ਨੇ ਇਹ ਗੱਲਾਂ ਨਹੀਂ ਸੀ ਕਰਨੀਆਂ, ਸਗੋਂ ਜਿਹਨੇ ਨਹੀਂ ਪੜ੍ਹਿਆ ਉਹਨੇ ਫਿਰ ਇਹਦਾ ਫਿਰਕਾ ਪ੍ਰਸਤੀ ਵਾਲੀ ਗੱਲਾਂ ਹੀ ਕਰਨੀਆਂ ਜੀ।
ਅੱਜ ਇੱਥੇ ਦੇਸ਼ਾਂ ਅਤੇ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ, ਸਤਿਕਾਰਯੋਗ ਮੁਸਲਮਾਨ ਵੀਰ ਜੋ ਈਦ ਤਿਉਹਾਰ ਮਨਾ ਰਹੇ ਹਨ, ਅੱਜ ਇੱਥੇ jama masjid ਲੁਧਿਆਣਾ ਫੀਲਡਗੰਜ ਵਿਖੇ ਵੀ ਬਹੁਤ ਵੱਡੀ ਪੱਧਰ 'ਤੇ eid mubarak ਦੇਣ ਲਈ ਸਾਰੇ ਪੁੱਜ ਰਹੇ ਹਨ। ਦਾਸ ਵੀ ਆਪਣੇ ਬੱਚੇ ਨੂੰ, ਆਪਣੇ ਭਤੀਜੇ ਨੂੰ, ਇੱਥੋਂ ਦੇ shahi imaam ਸਾਹਿਬ ਨੂੰ ਅਤੇ ਸਾਰੀਆਂ ਸੰਗਤਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਜੇ ਈਦ ਫਿਤਰ 'ਤੇ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਮੈਂ ਆਪਣੇ ਆਪਣੇ ਧਰਮ 'ਚ ਪਰਪੱਕ ਰਹਿ ਕੇ ਰਹਿਣ ਦੀ ਅਪੀਲ ਵੀ ਕਰਾਂਗਾ, ਦੁਆ ਵੀ ਕਰਾਂਗਾ ਔਰ ਸਾਰੇ ਹੀ ਧਰਮਾਂ ਨੂੰ ਇਹ ਕਹੂੰਗਾ, ਇੱਕ ਦੂਜੇ ਦੇ ਧਰਮ ਦਾ ਵੱਧ ਤੋਂ ਵੱਧ ਸਤਿਕਾਰ ਕਰੋ। ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਆਪਣੇ ਭਾਈਚਾਰੇ ਨੂੰ ਮਿਲਵਰਤਨ ਲਈ ਪ੍ਰੇਰਨਾ ਕਰਕੇ ਇੱਕ ਦੂਜੇ ਨਾਲ ਸਾਂਝ ਬਣਾਈ ਰੱਖਣਾ ਚਾਹੀਦਾ। ਔਰ ਅੱਜ ਦੇ ਦਿਨ 'ਤੇ ਮੈਂ ਫਿਰ ਇੱਕ ਵਾਰ ਦਿਲ ਦੀਆਂ ਗਹਿਰਾਈਆਂ 'ਚੋਂ ਸਮੁੱਚੇ ਭਾਈਚਾਰੇ ਨੂੰ eid mubarak ਦਿੰਦਾ।
ਈਦ ਉਲ ਫਿਤਰ ਦੇ ਮੁਬਾਰਕ ਮੌਕੇ 'ਤੇ ਪੂਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਤੇ ਅੱਜ ਅਸੀਂ shahi imaam ਸਾਹਿਬ ਕੋਲ ਇਹ ਮੁਬਾਰਕਬਾਦ ਦੇਣ ਆਏ ਸੀ ਔਰ ਅਸੀਂ ਜੋ ਦੇਖਿਆ ਕਿ ਵੱਖ-ਵੱਖ ਧਾਰਮਿਕ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਹੈ, ਉਹ ਜਿਹੜੇ ਇਹਨਾਂ ਦੇ ਨਾਲ ਇਹਨਾਂ ਦਾ ਸਾਰੇ ਲੁਧਿਆਣੇ ਦੇ ਵਿੱਚ ਨਹੀਂ, ਪੰਜਾਬ 'ਚ ਬਹੁਤ ਜ਼ਿਆਦਾ ਸਭ ਦੇ ਨਾਲ ਪਿਆਰ ਹੈ, ਉਹ ਸਭ ਮੁਬਾਰਕਬਾਦ ਦੇਣ ਆਏ ਹੈ ਅਤੇ ਬੜੇ ਹੀ ਹਰਸ਼ ਉਲਾਸ ਦੇ ਨਾਲ ਇਹ ਮਨਾਇਆ ਜਾ ਰਿਹਾ। ਅਤੇ ਅਸੀਂ ਇਹੀ ਕਹਿੰਦੇ ਕਿ ਭਾਈਚਾਰਕ ਸਾਂਝ ਜਿਹੜੀ ਹੈ ਇਹ ਬਣੀ ਰਹੇ, ਕਿਉਂਕਿ ਸਿੱਖ ਧਰਮ ਤੋਂ ਚਾਹੇ ਹਿੰਦੂ ਧਰਮ ਤੋਂ ਜਿਹੜੇ ਵੀ ਸਾਡੇ ਮੁੱਖ ਜਿੰਨੇ ਵੀ ਤਿਉਹਾਰ ਆਉਂਦੇ ਆ, ਇਹ ਸਾਰੇ ਅਸੀਂ ਆਪਸ 'ਚ ਰਲ ਮਿਲ ਕੇ ਮਨਾਈਏ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਈਦ ਦੀਆਂ ਆਪਣੇ ਵੱਲੋਂ ਅਤੇ ਸਰਦਾਰ ਪ੍ਰਿਤਪਾਲ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਲੁਧਿਆਣਾ, ਜਿਹੜੇ ਉਚੇਚੇ ਤੌਰ 'ਤੇ ਸ ਅਗਵਾਈ ਕਰਕੇ ਨਾਲ ਲੈ ਕੇ ਆਏ ਆ, ਅਤੇ ਮੈਂ ਸਾਰਿਆਂ ਵੱਲੋਂ, ਸਿੱਖ ਸਮਾਜ ਦੇ ਵੱਲੋਂ ਮੈਂ ਸਾਰਿਆਂ ਨੂੰ, ਮੁਸਲਮ ਭਰਾਵਾਂ ਨੂੰ ਈਦ ਦੀ ਵਧਾਈਆਂ ਦਿੰਦਾ। ਆਪਾਂ ਇਹੀ ਅਰਦਾਸ ਕਰਦੇ ਹਾਂ ਵੀ ਸਾਰੇ ਪੰਜਾਬ ਵਿੱਚ ਇਕਜੁੱਟ ਰਹੀਏ, ਸਾਰਿਆਂ ਦੀ ਸਮਾਜ ਆਪਣਾ ਇਕਜੁੱਟ ਰਹੇ, ਕਿਸੇ ਦੇ ਪ੍ਰਤੀ ਕੋਈ ਵੈਰ ਵਿਰੋਧ, ਕੋਈ ਇਹੋ ਜਿਹਾ ਸਿਸਟਮ ਨਾ ਹੋਵੇ। ਮੈਂ ਸਾਰਿਆਂ ਨੂੰ ਫੇਰ ਇੱਕ ਵਾਰ ਆਪਣੇ ਤਰਫੋਂ ਅਤੇ ਮਿਸ਼ਨ ਸੇਵਾ ਜਥਾ ਦੁੱਗਰੀ ਲੁਧਿਆਣਾ ਦੀ ਸਮੁੱਚੀ ਟੀਮ ਵੱਲੋਂ ਅਤੇ ਸਰਦਾਰ ਪ੍ਰਿਤਪਾਲ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਲੁਧਿਆਣਾ ਦੀ ਅਗਵਾਈ ਹੇਠ ਜਿਹੜੇ ਅਸੀਂ ਪਹੁੰਚੇ, ਸਾਰਿਆਂ ਵੱਲੋਂ ਮੈਂ ਈਦ ਦੀ ਵਧਾਈਆਂ ਦਿੰਦਾ ਜੀ।
ਕਿਵੇਂ ਵੇਖਦੇ ਹੋ ਵੀ ਕਈ ਵਾਰ ਜਿਹੜਾ ਕੀ ਹੈ, ਜਿਹੜਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਲੋਕਾਂ ਵੱਲੋਂ, ਪਰ ਫਿਰ ਵੀ ਉਹ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ ਨੂੰ ਪਰਾਂ ਹਟ ਕੇ ਇੱਥੇ ਪਹੁੰਚੇ ਹੋ, ਰਲ ਕੇ ਜਿਹੜਾ ਤਿਉਹਾਰ ਮਨਾਇਆ ਮੁਸਲਮਾਨ ਭਾਈਆਂ ਦਾ?
ਅਸੀਂ ਤਾਂ ਹਰੇਕ ਸਾਲ ਹੀ ਇੱਥੇ ਹੀ ਪਹੁੰਚਦੇ ਹਾਂ, ਸਾਡਾ ਕੋਈ ਇਹ ਨਹੀਂ, ਅਸੀਂ ਜਿੰਨੀ ਵਾਰ ਵੀ ਹੋਇਆ ਸਰਦਾਰ ਪ੍ਰਿਤਪਾਲ ਸਿੰਘ ਜੀ ਮੁੱਖ ਸੇਵਾਦਾਰ, ਵੱਡੇ shahi imaam ਸਾਹਿਬ ਸੀਗੇ ਜਿਹੜੇ ਉਸਮਾਨ ਲੁਧਿਆਣਵੀ ਜੀ ਦੇ, ਉਹ ਵੱਡੇ ਭਾਈ ਸਾਹਿਬ ਇੱਕ ਦੂਜੇ ਦੇ ਭਰਾਤਾ ਬਣੇ ਹੋਏ ਸੀ। ਅਸੀਂ ਹਮੇਸ਼ਾ ਹੀ ਜਦੋਂ ਵੀ ਹੋਵੇ, ਸਮਾਜ ਇੱਕੋ ਹੀ ਹੈ ਸਾਡਾ, ਅਸੀਂ ਹਮੇਸ਼ਾ ਹੀ ਇੱਕ ਦੂਜੇ ਨਾਲ ਸਾਰੇ ਰਲ ਕੇ ਚੱਲਦੇ ਹਾਂ।